ਵੱਛੀਆਂ ਜਿਹੜੀਆਂ ਤੁਸੀਂ ਪਿਆਰੀਆਂ ਪਿਆਰੀਆਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਇੱਕ ਥਾਰ ਪਾਰਕਰ ਵੱਛੀ ਆ। ਆਹ ਜਿਹੜੀ ਵੱਛੀ ਆ ਛੋਟੀ ਜਿਹੀ, ਇਹ ਜਿਹੜੀ ਆ ਇਹ ਸਾਹੀਵਾਲ ਨਸਲ ਦੀ ਆ, ਪਿਓਰ ਨਸਲ ਦੀਆਂ ਹੀ ਵੱਛੀਆਂ ਨੇ। ਇਹ ਕਿੱਦਾਂ ਪਿਓਰ ਕੀਤੀਆਂ ਜਾਂ ਕਿੱਦਾਂ ਇਹ ਵਛੇਰੀਆਂ ਆਈਆਂ?
9.25 ਲੱਖ ਦੀ ਉੱਥੇ ਇੱਕ ਹੀ ਗਾਂ ਵਿਕੀ ਆ ਜਿਹੜੀ ਰਿਜੈਕਟਡ ਹੋਈ ਸੀਗੀ ਉਹਨਾਂ ਦੇ ਬਰੀਡਿੰਗ ਸੈਂਟਰ ਦੀ। ਇਹਦੀ ਨਾਨੀ ਆ, ਮੈਂ ਲੈ ਕੇ ਆਇਆ ਸੀ ਤਕਰੀਬਨ 18,000 ਰੁਪਏ ਦੀ।
ਅੱਛਾ।
ਉਹ ਮਿਕਸ ਬਰੀਡ ਸੀਗੀ। ਮੈਨੂੰ ਲੱਖਾਂ ਰੁਪਈਆ ਲਾਉਣ ਦੀ ਲੋੜ ਨਹੀਂ ਪਈ, ਸਿਰਫ ਮੈਨੂੰ ਟਾਈਮ ਦੇਣਾ ਪਿਆ।
ਅੱਛਾ ਜੀ।
ਵੀ ਆਪਾਂ ਨੂੰ ਇਹਦੇ 4 ਸਾਲ ਲੱਗ ਗਏ ਇਹਨੂੰ ਬਰੀਡ ਤੇ ਲਿਆਉਣ ਵਾਸਤੇ, ਪਿਓਰ ਬਰੀਡ ਬਣਾਉਣ ਵਾਸਤੇ।
ਅੱਛਾ ਜੀ।
ਇਹਦਾ ਗਲ ਕੰਬਲ ਵੱਡਾ ਹੋਊਗਾ, ਇਹਦੀ ਸੁੰਡੀ ਵੀ ਉਸੇ ਤਰ੍ਹਾਂ ਜਾਊਗੀ ਤੇ ਇਹਦਾ ਰੰਗ ਲਾਲ ਹੋਊਗਾ, ਪੈਰਾਂ ਦੀਆਂ ਵੀ ਨਿਸ਼ਾਨੀਆਂ ਲਾਲ ਆ, ਚਿੱਟੇ ਤੇ ਨਾਲ ਥੱਲੇ ਧਾਰੀ ਜਿਹੜੀ ਆ।
ਅੱਛਾ ਜੀ। ਅੱਛਾ ਜੀ।
ਤੇ ਜਿਹੜੀ ਇਹਦੀ ਮਾਂ ਵਾ ਉਹ ਵੀ ਮਿਕਸ ਬਰੀਡ ਵਾ, ਤੇ ਸਾਹੀਵਾਲ ਤੋਂ ਵੀ ਆਪਾਂ ਮਿਕਸ ਬਰੀਡ ਤੋਂ ਹੀ ਉਹਨੂੰ ਪਿਓਰਟੀ ਵੱਲ ਲੈ ਕੇ ਆ।
ਜੀ। ਅੱਛਾ ਜੀ।
ਤੇ ਜੇ ਪਹਿਲਣ ਵੱਛੀ ਜਿੱਦਾਂ ਇਹਦੀ ਮਾਂ ਹੀ ਆ, ਇਹ 10 ਕਿਲੋ ਤੋਂ ਉੱਤੇ ਆਪਣੇ ਜਾ ਰਹੀ ਆ।
ਹਾਂਜੀ।
ਤੀਜੇ ਸੂਏ 'ਚ ਇਹਦੇ ਵੱਛੀ ਦਾ ਪੂਰਾ ਦੁੱਧ ਬਣਨਾ ਤੇ 15-16 ਦੇ ਕਿਲੋ ਤੇ ਚਲੀ ਜਾਣੀ ਆ।
ਜੀ। ਜੀ।
ਪਰ ਜੇ ਇਹਦਾ ਵੰਡ ਦਾ ਖਰਚ ਦਾ ਕਰੀਏ ਗੱਲ, ਇਹਦੀ ਮਾਂ ਨੂੰ ਇਹ 2 ਕਿਲੋ ਮਸਾਂ ਸਾਡੇ ਕੋਲ ਦਲੀਆ ਖਾਂਦੀ ਆ। ਪਿਓਰ ਤੀਜੀ ਪੀੜ੍ਹੀ ਚ ਆਪਣੇ ਕੋਲ ਆਈ ਆ ਇਹ।
ਹੂੰ।
ਇਹਦੀ ਨਾਨੀ ਆਪਾਂ ਲੈ ਕੇ ਆਏ ਸੀਗੇ, ਫਿਰ ਉਹਦੇ ਨਾਨੀ ਦੇ ਆਪਾਂ ਮਾਧਵ ਦਾ ਟੀਕਾ ਲਵਾਇਆ, ਉਹ ਬਹੁਤ ਵਧੀਆ ਬੁੱਲ ਆ, ਉਹ ਵੀ ਥਾਰ ਪਾਰਕਰ ਦਾ।
ਹੂੰ। ਹੂੰ।
ਤੇ ਫਿਰ ਵੀ ਉਹ ਚ ਥੋੜੀ ਜਿਹੀ ਮਿਕਸ ਬਰੀਡ ਰਹਿ ਗਈ ਸੀਗੀ।
ਹੂੰ।
ਪਰ ਜਿਹੜੀ ਹੁਣ ਇਹ ਵੱਛੀ ਆਈ ਆ, ਇਹ 100% ਪਿਓਰ। ਤਕਰੀਬਨ ਜਿਹੜਾ ਮਿਕਸ ਬਰੀਡ ਦਾ ਤੀਜੇ ਸੂਏ ਤੇ, ਜਿਹੜੀ ਗਾਂ ਤੀਜੇ ਸੂਏ ਤੇ ਪੂਰੇ ਦੁੱਧ ਤੇ ਆਉਂਦੀ ਆ, ਉਹਦਾ ਆਪਾਂ ਜਿਹੜਾ ਉਹਦਾ ਸਟਰੈਚਰ ਆ, ਉਹਦਾ ਢਾਂਚਾ ਵਾ, ਉਹ ਜ਼ਰੂਰ ਦੇਖੀਏ ਵੀ ਉਹਦਾ ਢਾਂਚਾ ਕਿਸ ਤਰ੍ਹਾਂ ਦਾ, ਉਹਦੇ ਦੁੱਧ ਕਿੰਨਾ ਕੁ ਮਗਰ।
ਹੂੰ। ਹੂੰ। ਹੂੰ।
ਦੋ ਤਿੰਨ ਚੀਜ਼ਾਂ ਤੇ ਗਾਂ ਵੀਡੀਓ ਤੇ ਲੈਣ ਨਾਲੋਂ ਉਹਦੀ ਚੁਆਈ ਕਰਕੇ ਇੱਕ ਦੋ ਵਾਰੀ ਤੇ ਜ਼ਰੂਰ ਲਈਏ।
ਹੂੰ।
ਇੱਕ ਵਾਰੀ ਚੋ ਕੇ ਜ਼ਰੂਰ ਲਈਏ।
ਅੱਛਾ ਜੀ।
ਵੀਡੀਓ ਕਾਲ ਤੇ ਦੋ ਤਿੰਨ ਵਾਰੀ ਠੱਗੀਆਂ ਤੇ ਮੈਂ ਵੀ ਖਾ ਚੁੱਕਾ ਵਾਂ।